ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਆਦਾਬ। ਅੰਮ੍ਰਿਤ ਵੇਲਾ ਹੋ ਚੁੱਕਿਆ ਹੈ ਜੀ। ਅੰਮ੍ਰਿਤ ਵੇਲੇ ਦਾ ਟਾਈਮ 4:45 ਮਿੰਟ ਹੋ ਗਏ ਹਨ। ਸੋ ਹੁਣ ਆਪਾਂ ਚੱਲੇ ਹਾਂ ਰਨਿੰਗ ਕਰਨ, ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਵਿਊ ਤੁਸੀਂ ਚੈੱਕ ਕਰ ਸਕਦੇ ਹੋਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਭਾਈ ਆਪਣਾ ਦਿਨ ਸ਼ਨੀਵਾਰ 9 ਅਗਸਤ, 25 ਸਾਵਣ, ਅੱਜ ਰੱਖੜੀ ਦਾ ਤਿਉਹਾਰ ਵੀ ਹੈ ਜੀ। ਅੰਮ੍ਰਿਤ ਵੇਲੇ ਦਾ ਟਾਈਮ ਹੋ ਚੁੱਕਿਆ ਹੈ ਭਾਈ, 4:50 ਮਿੰਟ ਹੋ ਚੁੱਕਿਆ ਹੈ ਅੰਮ੍ਰਿਤ ਵੇਲੇ ਦਾ ਟਾਈਮ। ਸੋ ਉੱਠੋ ਭਾਈ ਸਾਰੇ, ਨਾਮ ਜਪੋ, ਵਾਹਿਗੁਰੂ ਵਾਹਿਗੁਰੂ, ਇਸ਼ਨਾਨ ਕਰੋ, ਗੁਰੂ ਘਰ ਪਹੁੰਚੋ ਤੇ ਆਪਣਾ ਰਨਿੰਗ ਵਗੈਰਾ ਡੇਲੀ ਰੂਟੀਨ ਜਿਹੜਾ ਕਰੋ। ਹੁਣ ਅਸੀਂ ਚੱਲੇ ਹਾਂ, ਰਨਿੰਗ ਕਰਨ ਚੱਲੇ ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਪਿੰਡ ਹੈ ਗਾਉਂ। ਆਪਣਾ ਭਰਾ ਆ ਗਿਆ, ਛੋਟਾ ਵੀਰ ਹੈ।
ਬਸ ਆ ਟਾਈਮ ਵੀ ਦਿਖਾ ਦੇ। ਕੱਟ ਦੀ ਵੀਡੀਓ।
ਆ ਟਾਈਮ ਵੇਖੋ ਜੀ, ਹੋ ਚੁੱਕਿਆ ਆਪਣਾ। ਸੋ ਪਹੁੰਚ ਚੁੱਕੇ ਆਪਾਂ ਗਰਾਊਂਡ 'ਚ। ਪੰਜ ਕੁ ਦਿਨ ਮਤਲਬ ਕਿ ਆਪਾਂ ਪਹਿਲਾਂ ਮਾੜੀ ਮੋਟੀ ਤਿਆਰੀ ਜੀ ਕਰੀ ਆ, ਮਤਲਬ ਕਿ ਲਾਈ ਆ। ਅੱਜ ਆਪਣਾ ਫਸਟ ਡੇ ਹੈਗਾ ਰਨਿੰਗ ਦਾ। ਅੱਜ ਆਪਾਂ ਸੱਤ ਗੇੜੇ ਲਾਵਾਂਗੇ। 200 ਮੀਟਰ ਗਰਾਊਂਡ ਆਪਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਾਨੂੰ ਕਿਸੇ ਦਾ ਮਤਲਬ ਕਿ ਸਵਾਲ ਆਇਆ ਸੀਗਾ ਵੀ ਬਾਬਾ ਜੀ, ਵੀ ਅੰਮ੍ਰਿਤ ਵੇਲੇ ਨਾਮ ਜਪਣ ਦੀ ਕੀ ਬਰਕਤ ਹੈ? ਵੀ ਭਾਈ ਜਿਹੜਾ ਅੰਮ੍ਰਿਤ ਵੇਲਾ ਹੁੰਦਾ ਗਾ, ਮਹਾਰਾਜ ਨੇ ਗੁਰਬਾਣੀ ਵਿੱਚ ਵੀ ਆਖਿਆ ਗਾ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਣਾ ਹੈ ਬਰਸੋ ਕਿਰਪਾ ਧਾਰ। ਇਹ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਆ ਅਤੇ ਵੇਦ ਸ਼ਾਸਤਰਾਂ ਵਿੱਚ ਵੀ ਬ੍ਰਹਮ ਮਹੂਰਤ ਕਿਹਾ ਗਿਆ ਅੰਮ੍ਰਿਤ ਵੇਲੇ ਨੂੰ। ਇਸ ਕਰਕੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁਖ ਦਵਾਰ। ਮਤਲਬ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਅੰਮ੍ਰਿਤ ਵੇਲੇ ਨੂੰ ਇਸ ਕਰਕੇ ਮਹੱਤਤਾ ਦਿੱਤੀ ਆ। ਆਪਾਂ ਨੂੰ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਸਾਰਿਆਂ ਨੂੰ, ਇਸ਼ਨਾਨ ਪਾਣੀ ਕਰਕੇ ਮਤਲਬ ਕਿ ਆਪਣਾ 5 ਮਿੰਟ, 10 ਮਿੰਟ ਜਿੰਨਾ ਵੀ ਹੋ ਸਕੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਰਾਮ, ਨਾਰਾਇਣ ਨਾਰਾਇਣ ਦਾ ਜਾਪ ਕਰਨਾ ਚਾਹੀਦਾ ਹੈ, ਜੋ ਕਿ ਸਾਰੀਆਂ ਇੱਛਾ ਨੂੰ ਆਪਣੀਆਂ ਨੂੰ ਪੂਰੀਆਂ ਕਰਨ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੇਤੀ ਛੇਤੀ ਤੁਰ ਕੇ ਆਇਆ ਕਰ ਪੁੱਤ, ਛੇਤੀ ਤੁਰ ਕੇ ਆਇਆ ਕਰ, ਤੇਜ਼ ਤੁਰਨਾ ਥੋੜਾ ਜਿਹਾ। ਹਾਂ, ਹੌਲੀ ਨੀ ਤੁਰਦੇ।
ਡਾਇਮੰਡ ਪੁਸ਼ਅਪ ਹੈ ਜੀ ਆਪਣੀ। ਪਲੈਂਕਸ ਹੈ ਆਪਣਾ। ਹਾਂਜੀ, ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸੋ ਬੇਨਤੀ ਹੈ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਕਿ ਭਾਈ ਉੱਠੋ, ਇਸ਼ਨਾਨ ਪਾਣੀ ਕਰੋ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋ, ਰਾਮ ਰਾਮ ਦਾ ਸਿਮਰਨ ਕਰੋ। ਸਾਧ ਸੰਗ ਨਾਰਾਇਣ, ਬਾਰੰਬਾਰ ਨਾਰਾਇਣ ਗਾਇਣ। ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰੋ, ਬਚਨ ਸੁਣੋ, ਉਪਦੇਸ਼ ਮੰਨੋ, ਰਾਮ ਰਾਮ ਦਾ ਸਿਮਰਨ ਕਰੋ। ਰਾਮ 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 ਰਾਮ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਨਾਰਾਇਣ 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 ਨਾਰਾਇਣ। ਨਾਰਾਇਣ ਕਹਤੇ ਨਰਕ ਨਾ ਜਾਹੇ। ਪੱਕੀ ਬਾਤ ਆ ਇਹ ਵੀ ਨਾਰਾਇਣ ਕਹਿਣ ਵਾਲਾ ਬੰਦਾ ਨਰਕ 'ਚ ਨਹੀਂ ਜਾਂਦਾ ਕਦੇ ਵਾਸਤੇ ਵੀ। ਨਾਰਾਇਣ ਨਮੋ ਨਾਰਾਇਣ ਨਮੋ ਨਾਰਾਇਣ ਨਮੋ ਨਾਰਾਇਣ, ਹਰੇ ਨਾਰਾਇਣ ਨਾਰਾਇਣ ਹਰੇ, ਜੈ ਹੋ ਭਗਵਾਨ। 12। 12। ਨਾਰਾਇਣ ਹਰੀ। ਬਰਾਬਰੀ ਆ ਗਿਆ ਓਏ। ਸਤਿ ਸ਼੍ਰੀ ਅਕਾਲ। ਅੱਜ ਆਪਣਾ ਟਾਸਕ ਹੋਇਆ ਕੰਪਲੀਟ। 10 ਮਾਰੇ ਆਪਾਂ ਪੁਸ਼ਅਪਸ, 5 ਪੁਲ-ਅਪਸ, 7 ਗੇੜੇ ਆਪਾਂ ਲਾਏ ਰਨਿੰਗ ਦੇ, 200 ਮੀਟਰ ਸਪ੍ਰਿੰਟ, 100 ਮੀਟਰ ਸਪ੍ਰਿੰਟ। ਅੱਜ ਦਾ ਟਾਸਕ ਹੋਇਆ ਕੰਪਲੀਟ। ਹੁਣ ਜਾ ਕੇ ਤੁਹਾਨੂੰ ਅੱਗੇ ਬਾਰੇ ਜਾਣਕਾਰੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਅੱਜ ਦਾ ਆਪਣਾ ਹੁਕਮਨਾਮਾ ਸਾਹਿਬ ਆਇਆ, ਪਾਵਨ ਅੰਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 708, 9 ਅਗਸਤ 2025, 25 ਸਾਵਣ। ਸ਼ਲੋਕ। ਰਾਜ ਕਪਟੰ ਰੂਪ ਕਪਟੰ ਧਨ ਕਪਟੰ ਕੁਲ ਗਰਬਤੈ। ਸੰਚੰਤ ਵਿਖਿਆ ਛਲੰ ਛਿਦਰੰ ਨਾਨਕ ਬਿਨ ਹਰ ਸੰਗ ਨਾ ਚਾਲਤੇ। ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ, ਅੱਡ ਨਾ ਲਹੰਦੋ ਮੁੱਲ ਨਾਨਕ ਸਾਥ ਨਾ ਜੁਲੇ ਈ ਮਾਇਆ। ਪੌੜੀ। ਚੱਲਦਿਆਂ ਨਾਲ ਨਾ ਚੱਲੇ ਸੋ ਕਿਆ ਸੰਜੀਐ, ਤਿਸ ਕਾ ਕਹੋ ਕਿਆ ਜਤਨ ਜਿਸ ਤੇ ਵੰਜੀਐ। ਹਰ ਵਿਸਰੀਐ ਕਿਉ ਤ੍ਰਿਪਤਾਵੈ, ਨਾ ਮਨ ਰੰਜੀਐ, ਨਾ ਮਨ ਰੰਜੀਐ। ਪ੍ਰਭ ਛੋਡ ਤਿਸ ਕਾ ਕਹੋ ਕਿਆ ਜਤਨ ਜਿਸ ਤੇ ਵੰਜੀਐ, ਹਰ ਵਿਸਰੇ ਕਿਉ ਤ੍ਰਿਪਤਾਵੈ, ਨਾ ਮਨ ਰੰਜੀਐ। ਇਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਾਂ ਨੂੰ ਅਗਿਆਨੀ ਜੀਵਾਂ ਨੂੰ ਸਮਝਾਉਣਾ ਕਰਦੇ ਨੇ ਵੀ ਭਾਈ ਸੱਚਾ ਧਨ ਜੋੜ ਪ੍ਰਮਾਤਮਾ ਦੇ ਨਾਮ ਵਾਲਾ, ਜਿਹੜਾ ਆਪਾਂ ਨੂੰ ਅੱਗੇ ਵੀ ਸਹਾਈ ਹੋਊਗਾ, ਇੱਥੇ ਵੀ ਸਹਾਈ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਣ ਪਹਿਲੇ ਆਪਣੇ ਪੁਰਾਣੇ ਸਮੇਂ 'ਚ ਬਜ਼ੁਰਗ ਸੀਗੇ ਜਿਹੜੇ, ਉਹ ਦਾਤਣ ਨਿੰਮ ਦੀ, ਟਾਹਲੀ ਵਗੈਰਾ ਦੀ ਦਾਤਣ ਕਰਦੇ ਸੀ। ਆਪਣੇ ਕੋਲ ਟਾਹਲੀ ਦੀ ਦਾਤਣ ਆ। ਆਪਾਂ ਨੂੰ ਕਦੇ ਵਾਸਤੇ ਵੀ ਕੋਲਗੇਟ ਭੁੱਲ ਕੇ ਵੀ ਯੂਜ਼ ਨਹੀਂ ਕਰਨੇ ਚਾਹੀਦੇ, ਇਹਨਾਂ 'ਚ ਕੈਮੀਕਲ ਪਾਏ ਹੁੰਦੇ ਨੇ। ਸੋ ਮੈਂ ਤਾਂ ਤੁਹਾਨੂੰ ਇਹੀ ਪ੍ਰੈਫਰ ਕਰਦਾ, ਮੇਰੀ ਸੁਜੈਸ਼ਨ ਮੰਨਦੇ ਹੋ ਤਾਂ ਵੀ ਦਾਤਣ ਵੱਧ ਤੋਂ ਵੱਧ ਕਰਿਓ। ਮੈਂ ਅੱਜ ਤੱਕ ਇੰਨੀ ਉਮਰ ਹੋ ਗਈ ਮੇਰੀ 20 ਸਾਲ ਦੀ, ਮੈਂ ਕਦੇ ਵੀ ਕੋਲਗੇਟ ਨਹੀਂ ਵਰਤਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੀਤ ਹੈ, ਰੀਤ ਹੈ, ਰੀਤ ਬੋਲੀ। ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਇੱਧਰ ਚੱਕੋ, ਸਤਿ ਸ਼੍ਰੀ ਅਕਾਲ ਬੁਲਾਓ, ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ। ਉਹ ਡੇ ਤੇ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਓ, ਆਹ ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ। ਡਰਦੀ ਹੈ ਜੀ ਰੀਤ, ਤੁਹਾਡੇ ਸਾਹਿਬ ਵਿਚਾਰੇ ਦੇ ਸੱਟ ਵੱਜੀ ਹੈ ਰੀਤ ਦੇ।
ਜੈਕਾਰਾ ਗਿਆ ਵੇ ਨਿਹਾਲ ਹੋ ਜਾਵੇ, ਸੁਣ ਕੇ ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ, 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 ਅਕਾਲ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖਣੀ ਬਿਰਧ ਬਾਣੇ ਕੀ ਲਾਜ। ਤੇਰਾ ਖਾਲਸਾ ਜਪੇ ਅਕਾਲ, ਅਕਾਲ, ਅਕਾਲ। ਸਿੰਘੋ ਚਿੱਤੋ ਗੁਪਤੋ, ਰੱਖਣੀ ਬਿਰਧ ਬਾਣੇ ਕੀ ਲਾਜ। ਅਕਾਲ, ਅਕਾਲ, ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੈਕਾਰਾ ਗਿਆ ਵੇ ਨਿਹਾਲ ਹੋ ਜਾਵੇ। ਧੰਨ ਧੰਨ ਬਾਜਾਂ ਵਾਲੇ ਪਿਤਾ ਦਸ਼ਮੇਸ਼ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।